Good morning. ਅੱਜ ਅਸੀਂ ਮਨ ਤਨ ਪਏ ਅਰੋਗਾ ਬੁੱਕ ਦਾ ਛੇਵਾਂ ਲੇਖ ਮਾਨਸਿਕ ਰੋਗ ਕਲੰਕ ਨਹੀਂ ਹੈ ਕਰਨ ਜਾ ਰਹੇ ਹਾਂ। ਇਸ ਲੇਖ ਦਾ ਵਿਸ਼ਾ ਮਾਨਸਿਕ ਰੋਗ ਨੂੰ ਕਲੰਕ ਸਮਝਣ ਦੀ ਰੁਚੀ, ਇਸ ਦੇ ਕਾਰਨ, ਰੋਗੀ ਉੱਤੇ ਪੈਂਦੇ ਬੁਰੇ ਅਸਰਾਂ, ਇਸ ਨੂੰ ਦੂਰ ਕਰਨ ਲਈ ਇਸ ਪ੍ਰਤੀ ਲੋਕਾਂ ਤੇ ਰੋਗੀਆਂ ਨੂੰ ਜਾਗਰੂਕ ਕਰਨ ਸੰਬੰਧੀ ਸਾਡੇ ਫਰਜ਼ਾਂ ਨਾਲ ਜੁੜੀ ਬਹੁਪੱਖੀ ਜਾਣਕਾਰੀ ਦੇਣਾ ਤੇ ਇਸ ਰੋਗ ਸੰਬੰਧੀ ਅਜਿਹੀ ਭਾਵਨਾ ਨੂੰ ਦੂਰ ਕਰਨ ਦੀ ਪ੍ਰੇਰਨਾ ਦੇਣਾ ਹੈ। ਲੇਖਕ ਕਹਿੰਦਾ ਹੈ ਕਿ ਕਿਸੇ ਵਿਸ਼ੇਸ਼ ਆਦਮੀ, ਹਾਲਾਤ ਜਾਂ ਗੁਣ ਪ੍ਰਤੀ ਨਕਾਰਾਤਮਕ ਧਾਰਨਾ, ਵਿਸ਼ਵਾਸ ਜਾਂ ਦ੍ਰਿਸ਼ਟੀਕੋਣ ਨੂੰ ਕਲੰਕ ਆਖਦੇ ਹਨ। ਕਲੰਕ ਦੀ ਧਾਰਨਾ ਕਈ ਵਾਰ ਮਾਨਸਿਕ ਰੋਗਾਂ ਨਾਲ ਵੀ ਜੁੜੀ ਮਿਲਦੀ ਹੈ ਤੇ ਇਹ ਉਦੋਂ ਦਿਖਾਈ ਦਿੰਦੀ ਹੈ ਜਦੋਂ ਕਿਸੇ ਆਦਮੀ ਦੀ ਮਾਨਸਿਕ ਸਮੱਸਿਆ ਕਾਰਨ ਉਸ ਨਾਲ ਵਿਤਕਰਾ ਕੀਤਾ ਜਾਵੇ ਜਾਂ ਉਸ ਨਾਲ ਨਕਾਰਾਤਮਕ ਵਰਤਾਓ ਕੀਤਾ ਜਾਵੇ ਤੇ ਉਸ ਨੂੰ ਨੀਵਾਂ ਤੇ ਘਟੀਆ ਸਮਝਿਆ ਜਾਵੇ। ਮਾਨਸਿਕ ਰੋਗ ਪ੍ਰਤੀ ਇਹ ਧਾਰਨਾ ਕੇਵਲ ਪਛੜੇ ਅਤੇ ਵਿਕਾਸਸ਼ੀਲ ਮੁਲਕਾਂ ਵਿੱਚ ਹੀ ਨਹੀਂ, ਸਗੋਂ ਅਮਰੀਕਾ ਵਰਗੇ ਮੁਲਕਾਂ ਵਿੱਚ ਵੀ ਮੌਜੂਦ ਹੈ। ਇਸੇ ਕਰਕੇ ਅੱਧੇ ਤੋਂ ਵੱਧ ਮਾਨਸਿਕ ਰੋਗੀ ਆਪਣਾ ਇਲਾਜ ਕਰਾਉਣ ਲਈ ਕਿਸੇ ਮਾਹਿਰ ਕੋਲ ਇਸ ਡਰ ਕਰਕੇ ਨਹੀਂ ਜਾਂਦੇ ਕਿ ਰੋਗੀ ਹੋਣ ਦਾ ਪਤਾ ਲੱਗਣ 'ਤੇ ਉਹਨਾਂ ਦਾ ਰੁਜ਼ਗਾਰ ਨਾ ਖੁੱਸ ਜਾਵੇ। ਭਾਰਤ ਵਿੱਚ ਵੀ ਇਹ ਕਲੰਕ ਦੀ ਭਾਵਨਾ ਕਰਕੇ ਅਤੇ ਜਾਣਕਾਰੀ ਤੇ ਮਾਹਿਰਾਂ ਦੀ ਕਮੀ ਕਰਕੇ ਦਸ ਤੋਂ ਬਾਰਾਂ ਪਰਸੈਂਟ ਮਾਨਸਿਕ ਰੋਗੀ ਹੀ ਮਾਹਿਰਾਂ ਦੀ ਸਹਾਇਤਾ ਪ੍ਰਾਪਤ ਕਰਦੇ ਹਨ। ਮਾਨਸਿਕ ਰੋਗੀ ਨੂੰ ਇੱਥੇ ਪਾਗਲ ਕਿਹਾ ਜਾਂਦਾ ਹੈ ਤੇ ਨੀਵੇਂ ਪੱਧਰ ਤੇ ਮੱਧ ਵਰਗੀ ਲੋਕਾਂ ਵਿੱਚ ਇਸ ਨੂੰ ਭੂਤ ਪ੍ਰੇਤਾਂ ਦੀ ਛਾਇਆ ਵੀ ਸਮਝਿਆ ਜਾਂਦਾ ਹੈ। ਦੀਪਿਕਾ ਪਾਦੂਕੋਣ ਦੀ ਸਮਾਜਿਕ ਸੰਸਥਾ ਦ ਲਿਵ ਲਵ ਲਾਫ ਫਾਊਂਡੇਸ਼ਨ, ਜੋ ਸਮਾਜ ਵਿੱਚ ਮਾਨਸਿਕ ਰੋਗਾਂ ਨਾਲ ਜੁੜੀ ਕਲੰਕ ਦੀ ਭਾਵਨਾ ਨੂੰ ਘੱਟ ਕਰਨ ਲਈ ਕੰਮ ਕਰ ਰਹੀ ਹੈ, ਦੇ ਸਰਵੇਖਣ ਅਨੁਸਾਰ ਸਤਾਸੀ ਪਰਸੈਂਟ ਲੋਕਾਂ ਨੇ ਮਾਨਸਿਕ ਰੋਗਾਂ ਬਾਰੇ ਥੋੜ੍ਹੀ ਜਾਣਕਾਰੀ ਹੋਣ ਦੀ ਗੱਲ ਕਹੀ, ਪਰ ਇਕਹੱਤਰ ਪਰਸੈਂਟ ਲੋਕਾਂ ਨੇ ਮਾਨਸਿਕ ਰੋਗੀ ਸੰਬੰਧੀ ਕਲੰਕ ਨਾਲ ਜੁੜੇ ਸ਼ਬਦਾਂ ਦੀ ਵਰਤੋਂ ਕੀਤੀ। ਇਸ ਤੋਂ ਪਿੱਛੋਂ ਲੇਖਕ ਮਾਨਸਿਕ ਰੋਗਾਂ ਨੂੰ ਕਲੰਕ ਸਮਝਣ ਦੇ ਕੁਝ ਕਾਰਨਾਂ ਸੰਬੰਧੀ ਚਰਚਾ ਕਰਦਿਆਂ ਹੋਇਆਂ ਕਹਿੰਦਾ ਹੈ ਕਿ ਇੱਕ ਤਾਂ ਉਪਰੋਕਤ ਸਰਵੇ ਤੋਂ ਸਪੱਸ਼ਟ ਹੁੰਦਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਰੋਗ ਬਾਰੇ ਪਤਾ ਹੀ ਨਹੀਂ ਤੇ ਇਸ ਸੰਬੰਧੀ ਜਾਣਕਾਰੀ ਦੀ ਲੋੜ ਹੈ। ਦੂਜੇ ਲੋਕਾਂ ਦਾ ਇਹਨਾਂ ਪ੍ਰਤੀ ਨਕਾਰਾਤਮਕ ਦ੍ਰਿਸ਼ਟੀਕੋਣ ਹੈ। ਇੱਕ ਸਰਵੇ ਅਨੁਸਾਰ ਅਠਾਈ ਪਰਸੈਂਟ ਲੋਕ ਮਾਨਸਿਕ ਰੋਗੀਆਂ ਪ੍ਰਤੀ ਨਫ਼ਰਤ ਤੇ ਤਰਤਾਲੀ ਪਰਸੈਂਟ ਗੁੱਸੇ ਦੀ ਭਾਵਨਾ ਰੱਖਦੇ ਹਨ। ਇਸ ਦਾ ਮਾਨਸਿਕ ਰੋਗ ਨੂੰ ਕਲੰਕ ਜਾਂ ਵੱਟਾ ਸਮਝਣਾ ਹੀ ਹੈ। ਤੀਜੇ, ਇਸ ਰੋਗ ਪ੍ਰਤੀ ਲੋਕਾਂ ਦਾ ਦ੍ਰਿਸ਼ਟੀਕੋਣ ਬਣਾਉਣ ਵਿੱਚ ਫਿਲਮਾਂ ਦਾ ਵੀ ਰੋਲ ਹੈ। ਕੁਝ ਫਿਲਮਾਂ ਨੇ ਵੱਖ-ਵੱਖ ਮਾਨਸਿਕ ਰੋਗਾਂ ਬਾਰੇ ਸਹੀ ਜਾਣਕਾਰੀ ਦੇ ਕੇ ਸਮਾਜ ਨੂੰ ਇਸ ਪ੍ਰਤੀ ਸੰਵੇਦਨਸ਼ੀਲ ਬਣਾਉਣ ਵਿੱਚ ਸਾਰਥਕ ਭੂਮਿਕਾ ਨਿਭਾਈ ਹੈ, ਜਿਵੇਂ ਕਿ fifteen Park Avenue, Black, Taare Zameen Par, Karthik Calling Karthik, My Name Is Khan, Barfi, Heroine, Tamasha ਤੇ ਡੀਅਰ ਜ਼ਿੰਦਗੀ ਆਦਿ। ਪਰੰਤੂ ਵਿਕੀਪੀਡੀਆ ਅਨੁਸਾਰ ਬਹੁਤ ਸਾਰੀਆਂ ਭਾਰਤੀ ਫਿਲਮਾਂ ਵਿੱਚ ਮਾਨਸਿਕ ਰੋਗੀਆਂ ਨੂੰ ਬੇਲੋੜੇ ਨਾਟਕੀਕਰਨ, ਘੱਟ ਸੰਵੇਦਨਸ਼ੀਲਤਾ ਅਤੇ ਘੱਟ ਵਿਗਿਆਨਿਕ ਭਰੋਸੇਯੋਗਤਾ ਨਾਲ ਪੇਸ਼ ਕੀਤਾ ਗਿਆ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਮਨੋਰੋਗ ਦਾ ਇਲਾਜ ਸਜ਼ਾ ਦਾ ਸੰਦ ਜਾਂ ਪਾਗਲਪਨ ਦਾ ਕਾਰਨ ਹੋਵੇ। ਸਮਿਥ ਅਤੇ ਸਾਥੀ ਦੀ ਦੋ ਹਜ਼ਾਰ ਉੱਨੀ ਦੀ ਛਪੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਫਿਲਮਾਂ ਵਿੱਚ ਲਗਭਗ ਅੱਧੇ ਅਤੇ ਟੀਵੀ ਵਿੱਚ ਅਠੱਤੀ ਪਰਸੈਂਟ ਮਾਨਸਿਕ ਰੋਗੀਆਂ ਨੂੰ ਗਾਲ੍ਹਾਂ, ਅਣਮਨੁੱਖੀ ਸ਼ਬਦਾਵਲੀ ਨਾਲ ਕਲੰਕੀ ਬਣਾ ਕੇ ਬੇਇੱਜ਼ਤ ਕੀਤਾ ਜਾਂਦਾ ਹੈ।
ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਮੌਕੇ ਭਾਰਤੀ ਮਨੋਚਿਕਿਤਸਾ ਸੁਸਾਇਟੀ ਨੇ ਰਾਜਨੀਤਿਕਾਂ ਨੂੰ ਇੱਕ ਦੂਜੇ ਪ੍ਰਤੀ ਮੈਂਟਲ, ਪਾਗਲ, ਮਾਨਸਿਕ ਸੰਤੁਲਨ ਵਿਗੜਿਆ ਹੋਇਆ ਅਤੇ ਇਹਨਾਂ ਨੂੰ ਮਾਨਸਿਕ ਹਸਪਤਾਲ ਭੇਜਣ ਆਦਿ ਸ਼ਬਦ ਵਰਤਣ ਤੋਂ ਗੁਰੇਜ਼ ਕਰਨ ਲਈ ਕਿਹਾ ਗਿਆ ਸੀ ਤੇ ਇਸ ਸੰਬੰਧੀ ਚੋਣ ਕਮਿਸ਼ਨ ਨੂੰ ਵੀ ਸੂਚਨਾ ਭੇਜੀ ਸੀ। ਇਸ ਦੇ ਨਾਲ ਹੀ ਜਦੋਂ ਅਖ਼ਬਾਰਾਂ ਵਿੱਚ ਇਹ ਖ਼ਬਰਾਂ ਛਪਦੀਆਂ ਹਨ ਕਿ ਕਿਸੇ ਸਕੂਲ ਜਾਂ ਕਿਸੇ ਜਨਤਕ ਥਾਂ ਉੱਤੇ ਕਿਸੇ ਨੇ ਗੋਲੀਆਂ ਚਲਾ ਕੇ ਬਹੁਤ ਸਾਰੇ ਨਾਗਰਿਕਾਂ, ਔਰਤਾਂ ਤੇ ਬੱਚਿਆਂ ਨੂੰ ਮਾਰ ਦਿੱਤਾ ਹੈ ਤੇ ਇਹ ਕਾਰਾ ਕਰਨ ਵਾਲਾ ਉਦਾਸੀਨਤਾ, ਚਿੰਤਾ ਆਦਿ ਮਾਨਸਿਕ ਵਿਕਾਰ ਦਾ ਰੋਗੀ ਸੀ, ਤਾਂ ਆਮ ਲੋਕਾਂ ਦੇ ਮਨ ਵਿੱਚ ਮਾਨਸਿਕ ਰੋਗੀਆਂ ਪ੍ਰਤੀ ਗੁੱਸਾ ਤੇ ਨਫ਼ਰਤ ਤੇ ਨਕਾਰਾਤਮਕ ਦ੍ਰਿਸ਼ਟੀਕੋਣ ਪੈਦਾ ਹੁੰਦਾ ਹੈ ਤੇ ਉਹ ਉਹਨਾਂ ਨਾਲ ਘ੍ਰਿਣਾ ਕਰਨ ਲੱਗਦੇ ਹਨ। ਇਸ ਤੋਂ ਇਲਾਵਾ ਇਹ ਵੀ ਸਮਝਿਆ ਜਾਂਦਾ ਹੈ ਕਿ ਮਾਨਸਿਕ ਰੋਗ ਰੋਗੀ ਆਪਣੇ ਆਪ ਸਹੇੜਿਆ ਹੁੰਦਾ ਹੈ ਤੇ ਉਸਨੇ ਆਪ ਹੀ ਇਸ ਤੋਂ ਮੁਕਤ ਹੋਣਾ ਹੈ। ਜੇਕਰ ਉਹ ਅਜਿਹਾ ਨਹੀਂ ਕਰਦਾ ਤਾਂ ਉਸਦੀ ਆਪਦੀ ਕਮਜ਼ੋਰੀ ਹੈ, ਜੋ ਕਿ ਗਲਤ ਹੈ। ਮਾਨਸਿਕ ਰੋਗਾਂ ਸੰਬੰਧੀ ਜਾਣਕਾਰੀ ਤੇ ਇਲਾਜ ਦੇ ਵਸੀਲਿਆਂ ਦੀ ਘਾਟ ਕਰਕੇ ਇਹ ਵੀ ਸਮਝ ਲਿਆ ਜਾਂਦਾ ਹੈ ਕਿ ਰੋਗੀ ਹੁਣ ਠੀਕ ਨਹੀਂ ਹੋ ਸਕਦਾ। ਫਲਸਰੂਪ ਉਸ ਨੂੰ ਸੰਗਲਾਂ ਨਾਲ ਬੰਨ੍ਹ ਦਿੱਤਾ ਜਾਂਦਾ ਹੈ ਜਾਂ ਕਮਰੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤੇ ਇਲਾਜ ਲਈ ਤਾਂਤਰਿਕਾਂ ਕੋਲ ਲਿਜਾਇਆ ਜਾਂਦਾ ਹੈ। ਕਈ ਵਾਰ ਰੋਗੀ ਨੂੰ ਘਰੋਂ ਵੀ ਕੱਢ ਦਿੱਤਾ ਜਾਂਦਾ ਹੈ ਕਿ ਜੋ ਕਿ ਠੀਕ ਨਹੀਂ ਹੈ। ਮਾਨਸਿਕ ਰੋਗਾਂ ਨੂੰ ਕਲੰਕ ਸਮਝਣ ਦੇ ਕਾਰਨਾਂ ਨੂੰ ਬਿਆਨ ਕਰਨ ਮਗਰੋਂ ਲੇਖਕ ਕਹਿੰਦਾ ਹੈ ਕਿ ਮਾਨਸਿਕ ਰੋਗੀ ਨੂੰ ਲੋਕ ਮਾਹਿਰਾਂ ਕੋਲ ਲਿਜਾਣ ਦੀ ਥਾਂ ਤਾਂਤਰਿਕਾਂ ਕੋਲ ਲੈ ਜਾਂਦੇ ਹਨ ਤੇ ਤਸੀਹੇ ਝੱਲਣ ਲਈ ਮਜਬੂਰ ਕਰਦੇ ਹਨ। ਉਹਨਾਂ ਨੂੰ ਸਕੂਲ ਕਾਲਜੋਂ ਪੜ੍ਹਨੋਂ ਹਟਾ ਕੇ ਕੈ ਘਰ ਵਿੱਚ ਕੈਦ ਕਰ ਲਿਆ ਜਾਂਦਾ ਹੈ। ਉਹਨਾਂ ਦਾ ਰੁਜ਼ਗਾਰ ਖੁੱਸ ਜਾਂਦਾ ਹੈ ਤੇ ਇੰਸ਼ੋਰੈਂਸ ਕੰਪਨੀਆਂ ਉਹਨਾਂ ਨੂੰ ਸੇਵਾਵਾਂ ਨਹੀਂ ਦਿੰਦੀਆਂ। ਰੋਗੀ ਪ੍ਰਤੀ ਅਪਣਾਏ ਇਸ ਨਕਾਰਾਤਮਕ ਦ੍ਰਿਸ਼ਟੀਕੋਣ ਅਤੇ ਗੈਰ ਮਨੁੱਖੀ ਵਿਹਾਰ ਕਰਕੇ ਉਹ ਨਿਤਾਣਾ, ਨਿਰਬਲ ਤੇ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦਾ ਹੈ ਅਤੇ ਉਸਦੇ ਆਤਮ ਸਨਮਾਨ ਨੂੰ ਠੇਸ ਪਹੁੰਚਦੀ ਹੈ। ਫਿਟਕਾਰਿਆ ਤੇ ਦੁਰਕਾਰਿਆ ਜਾਣ ਮਗਰੋਂ ਰੋਗੀ ਅਲੱਗ-ਥਲੱਗ ਮਹਿਸੂਸ ਕਰਦਾ ਹੈ। ਸਿੱਟੇ ਵਜੋਂ ਰੋਗੀ ਨਸ਼ਾ ਕਰਨ ਲੱਗਦੇ ਹਨ ਤੇ ਆਤਮਘਾਤ ਦੇ ਰਾਹ 'ਤੇ ਤੁਰ ਪੈਂਦੇ ਹਨ। ਅੰਤ ਵਿੱਚ ਲੇਖਕ ਇਸ ਗੱਲ ਬਾਰੇ ਚਰਚਾ ਛੇੜਦਾ ਹੈ ਕਿ ਕਲੰਕ ਨਾਲ ਕਿਸ ਤਰ੍ਹਾਂ ਪੇਸ਼ ਆਇਆ ਜਾਵੇ। ਇਸ ਸੰਬੰਧੀ ਬਹੁਤ ਸਾਰੇ ਮਾਹਿਰਾਂ ਦੇ ਹਵਾਲੇ ਦੇ ਕੇ ਕੁਝ ਸੁਝਾਅ ਪੇਸ਼ ਕਰਦਾ ਹੈ। ਪਹਿਲੀ ਗੱਲ ਲੇਖਕ ਇਹ ਕਹਿੰਦਾ ਹੈ ਕਿ ਸਾਨੂੰ ਮਾਨਸਿਕ ਰੋਗਾਂ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ। ਸੋਸ਼ਲ ਮੀਡੀਆ ਉੱਤੇ ਇਸ ਸੰਬੰਧੀ ਵੱਧ ਤੋਂ ਵੱਧ ਜਾਣਕਾਰੀ ਵੰਡਣੀ ਚਾਹੀਦੀ ਹੈ। ਗਿਆਨ ਦੇ ਪਸਾਰ ਨਾਲ ਮਾਨਸਿਕ ਰੋਗਾਂ ਉੱਤੇ ਕਲੰਕ ਦਾ ਦਾਗ ਧੋਤਾ ਜਾ ਸਕਦਾ ਹੈ। ਇਸ ਵੱਲ ਗਾਰਸੀਆ ਦਾ ਵਿਚਾਰ ਹੈ ਕਿ ਲੋਕ ਬਿਨਾਂ ਡਰੇ ਕਹਿੰਦੇ ਹਨ ਕਿ ਮੈਂ ਡਾਕਟਰ ਕੋਲ ਜਾਣਾ ਹੈ। ਉਹ ਡਰਹੀਣਤਾ ਮਾਨਸਿਕ ਸਿਹਤ ਮਾਹਿਰ ਕੋਲ ਜਾਣ ਸਮੇਂ ਵੀ ਹੋਣੀ ਚਾਹੀਦੀ ਹੈ। ਇਸ ਕਰਕੇ ਅੰਜੇਲਾ ਕ੍ਰਿਸਟ ਰੋਚ ਸਮਾਜ ਵਿੱਚ ਖੁੱਲ੍ਹ ਕੇ ਫੇਸਬੁੱਕ ਉੱਤੇ ਲਿਖਦੀ ਹੈ। ਦੂਜੀ ਗੱਲ ਇਹ ਹੈ ਕਿ ਸਾਨੂੰ ਮਾਨਸਿਕ ਰੋਗੀਆਂ ਲਈ ਠੀਕ ਸ਼ਬਦਾਵਲੀ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਗਲਤ ਸ਼ਬਦਾਵਲੀ ਵਰਤਣ ਨਾਲ ਵਿਅਕਤੀ ਦੀ ਮਾਨਸਿਕ ਸਿਹਤ ਉੱਤੇ ਬੁਰਾ ਅਸਰ ਪੈਂਦਾ ਹੈ। ਤੀਜੀ ਗੱਲ ਇਹ ਕਿ ਸਰੀਰਕ ਅਤੇ ਮਾਨਸਿਕ ਰੋਗਾਂ ਨੂੰ ਬਰਾਬਰ ਸਮਝਣ ਦੀ ਰੁਚੀ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। ਕਈ ਵਾਰ ਮਾਨਸਿਕ ਰੋਗ ਸਰੀਰਕ ਰੋਗ ਦੀ ਹੀ ਉਪਜ ਹੁੰਦੇ ਹਨ। ਮੇਡਨ ਡੋਟਸਨ ਦਾ ਕਹਿਣਾ ਹੈ ਕਿ ਮਾਨਸਿਕ ਰੋਗ ਨੂੰ ਚੰਗੀ ਤਰ੍ਹਾਂ ਸਮਝ ਲੈਣ ਮਗਰੋਂ ਇਸ ਸੰਬੰਧੀ ਆਪਣੀ ਗੱਲ ਕਹਿਣ ਸਮੇਂ ਚੰਗੀ ਤਰ੍ਹਾਂ ਸੋਚਦੇ ਹਨ ਕਿ ਮਾਨਸਿਕ ਰੋਗ ਵੀ ਸਰੀਰਕ ਰੋਗਾਂ ਵਰਗਾ ਹੀ ਹੈ। ਚੌਥੀ ਗੱਲ ਇਹ ਕਹਿੰਦਾ ਹੈ ਕਿ ਰੋਗੀ ਨੂੰ ਇਲਾਜ ਪ੍ਰਤੀ ਸੁਹਿਰਦ ਰਹਿਣਾ ਚਾਹੀਦਾ ਹੈ। ਵਿਗਿਆਨਿਕ ਡਾਕਟਰੀ ਇਲਾਜ ਹੀ ਮਾਨਸਿਕ ਸਮੱਸਿਆ ਦਾ ਹੱਲ ਹੈ। ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਲੋਕਾਂ ਨੂੰ ਆਪਣੀ ਕਹਾਣੀ ਦੱਸੋ। ਉਹ ਤੁਹਾਡੀ ਮਾਨਸਿਕ ਸਮੱਸਿਆ ਬਾਰੇ ਜਾਣ ਕੇ ਤੁਹਾਡੇ ਪ੍ਰਤੀ ਸਕਾਰਾਤਮਕ ਰਵੱਈਆ ਧਾਰਨ ਕਰਨਗੇ। ਪੰਜਵੀਂ ਗੱਲ ਲੇਖਕ ਇਹ ਦੱਸਦਾ ਹੈ ਕਿ ਰੋਗੀ ਨੂੰ ਆਪਣੀ ਰੋਗ ਦੀ ਤੁਲਨਾ ਨਹੀਂ ਕਰਨੀ ਚਾਹੀਦੀ ਤੇ ਇਹ ਨਹੀਂ ਕਹਿਣਾ ਚਾਹੀਦਾ ਮੈਂ ਬਾਈਪੋਲਰ ਹਾਂ, ਸਗੋਂ ਇਹ ਕਹਿਣਾ ਚਾਹੀਦਾ ਹੈ ਮੈਨੂੰ ਬਾਈਪੋਲਰ ਦਾ ਰੋਗ ਹੈ। ਜਿਸ ਤਰ੍ਹਾਂ ਇਹ ਨਹੀਂ ਕਹਿਣਾ ਚਾਹੀਦਾ ਕਿ ਮੈਂ ਮਲੇਰੀਆ ਹਾਂ। ਛੇਵੀਂ ਗੱਲ ਇਹ ਲੇਖਕ ਕਹਿੰਦਾ ਹੈ ਕਿ ਸਾਨੂੰ ਮਾਨਸਿਕ ਰੋਗੀਆਂ ਨਾਲ ਹਮਦਰਦੀ ਕਰਨੀ ਚਾਹੀਦੀ ਹੈ, ਇਸ ਨਾਲ ਰੋਗ ਨਾਲ ਨਜਿੱਠਣ ਦੀ ਤਾਕਤ ਮਿਲੇਗੀ। ਸੱਤਵੀਂ ਗੱਲ ਲੇਖਕ ਕਹਿੰਦਾ ਹੈ ਕਿ ਸਾਨੂੰ ਮੀਡੀਆ ਵੱਲੋਂ ਮਾਨਸਿਕ ਰੋਗੀਆਂ ਲਈ ਵਰਤੇ ਗਏ ਨਕਾਰਾਤਮਕ ਸ਼ਬਦਾਂ ਤੇ ਇਤਰਾਜ਼ਯੋਗ ਢੰਗ ਨਾਲ ਪੇਸ਼ ਕੀਤੀਆਂ ਘਟਨਾਵਾਂ ਤੇ ਪਾਤਰਾਂ ਨੂੰ ਉਹਨਾਂ ਦੇ ਧਿਆਨ ਵਿੱਚ ਲਿਆਉਣਾ ਚਾਹੀਦਾ ਹੈ। ਅੱਠਵੀਂ ਗੱਲ ਲੇਖਕ ਇਹ ਕਹਿੰਦਾ ਹੈ ਕਿ ਮਾਨਸਿਕ ਰੋਗਾਂ ਸੰਬੰਧੀ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ, ਆਪਣੇ ਆਪ ਨੂੰ ਤਕੜੇ ਬਣਾ ਕੇ ਰੱਖਣਾ ਚਾਹੀਦਾ ਹੈ। ਲੋਕ ਤਕੜੇ ਨੂੰ ਹੀ ਮੰਨਦੇ ਹਨ। ਆਪਣਾ ਇਲਾਜ ਕਰਾਉਣਾ ਚਾਹੀਦਾ ਹੈ ਤੇ ਆਪਣੀ ਯੋਗਤਾ ਤੇ ਕਾਬਲੀਅਤ ਵਿੱਚ ਵਾਧਾ ਕਰਦੇ ਹੋਏ ਸਮਾਜ ਦੇ ਉਤਪਾਦਕ ਹਿੱਸੇ ਬਣਨਾ ਚਾਹੀਦਾ ਹੈ। ਇਸ ਤਰ੍ਹਾਂ ਤੁਸੀਂ ਰੋਗ ਵਿੱਚੋਂ ਨਿਕਲ ਜਾਓਗੇ। ਅੰਤਿਮ ਨੌਵੀਂ ਗੱਲ ਲੇਖਕ ਇਹ ਕਹਿੰਦਾ ਹੈ ਕਿ ਮਾਨਸਿਕ ਰੋਗੀ ਨੂੰ ਇਕੱਲੇ ਰਹਿਣ ਦੀ ਥਾਂ ਕਿਸੇ ਸਹਾਰਾ ਗਰੁੱਪ ਦੀ ਮਦਦ ਲੈਣੀ ਚਾਹੀਦੀ ਹੈ। ਲੇਖਕ ਕੁਝ ਸਹਾਰਾ ਸੰਸਥਾਵਾਂ ਦਾ ਜ਼ਿਕਰ ਕਰਦਾ ਹੈ ਜਿਹੜੀਆਂ ਮਾਨਸਿਕ ਰੋਗਾਂ ਅਤੇ ਉਹਨਾਂ ਦੇ ਇਲਾਜ ਬਾਰੇ ਜਾਣਕਾਰੀ ਤੇ ਕਾਉਂਸਲਿੰਗ ਵੀ ਦਿੰਦੀਆਂ ਹਨ। ਇਹਨਾਂ ਦੇ ਨਾਂ ਹਨ ਸਹਾਰਾ ਮੈਂਟਲ ਹੈਲਥ ਪ੍ਰੋਗਰਾਮ, ਤਰੱਕੀ, ਹਿਮ ਨਿਮਹਾਸ, ਸੁਨੇਹਾ, mastermind foundation, Snehi, you and me, Unheard, Sahraj, Asha, Knit a Tale, the Happy Space, support group, Insight Support, ਸੰਤੁਲਿਤ ਅਤੇ ਡਿਸਟਰੈਸ। ਇਸ ਪ੍ਰਕਾਰ ਇਸ ਲੇਖ ਵਿੱਚ ਲੇਖਕ ਨੇ ਮਾਨਸਿਕ ਰੋਗਾਂ ਨੂੰ ਕਲੰਕ ਸਮਝਣ ਦੀ ਰੁਚੀ, ਇਸ ਦੇ ਕਾਰਨਾਂ, ਇਸ ਦੇ ਰੋਗੀ ਉੱਪਰ ਪੈਂਦੇ ਮਾਰੂ ਅਸਰਾਂ ਅਤੇ ਇਸ ਨਾਲ ਨਜਿੱਠਣ ਦੇ ਢੰਗਾਂ ਬਾਰੇ ਵਿਸਤ੍ਰਿਤ ਚਰਚਾ ਕੀਤੀ ਹੈ ਤੇ ਪਾਠਕਾਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਸਾਨੂੰ ਮਾਨਸਿਕ ਰੋਗਾਂ ਪ੍ਰਤੀ ਆਪਣੇ ਮਨ ਵਿੱਚ ਕੋਈ ਡਰ, ਨਫ਼ਰਤ ਜਾਂ ਨਕਾਰਾਤਮਕ ਭਾਵਨਾ ਤੇ ਦ੍ਰਿਸ਼ਟੀਕੋਣ ਨਹੀਂ ਰੱਖਣਾ ਚਾਹੀਦਾ, ਸਗੋਂ ਉਹਨਾਂ ਨਾਲ ਹਮਦਰਦੀ ਨਾਲ ਪੇਸ਼ ਆਉਂਦਿਆਂ ਉਹਨਾਂ ਨੂੰ ਆਪਣੇ ਰੋਗ ਉੱਤੇ ਕਾਬੂ ਪਾਉਣ ਦੀਆਂ ਵਿਧੀਆਂ ਸੰਬੰਧੀ ਜਾਗਰੂਕ ਕਰਨਾ ਚਾਹੀਦਾ ਹੈ। ਇਹ ਹੀ ਸਾਡੀ ਜੀਵਨ ਦ੍ਰਿਸ਼ਟੀਕੋਣ ਹੋਣੀ ਚਾਹੀਦੀ ਹੈ।